ਦਾ ਟਾਈਮ ਲਾਇਆ ਉਸ ਤੋਂ ਬਾਅਦ ਫਿਰ ਮੇਰੇ ਵੀਰੇ ਥੋੜੀ ਹਲਚਲ ਮਹਿਸੂਸ ਹੋਈ ਹੈ।
ਕਿਉਂ ਭੂਪੀ, ਲਾਡੂ ਬਾਬਾ ਯਾਦ ਆਉਣਾ ਨਾ ਜਦੋਂ ਆ ਗੇਰ ਜਿਹਾ ਲਾਉਣ ਹੋਣਾ ਪਹਿਲੀ ਵਾਰ ਮੁੰਡੇ ਨੇ। ਸਾਹਮਣੇ ਦੇਖੋ ਨਜ਼ਾਰਾ ਮੇਰੇ ਮਿੱਤਰੋ, ਇਹ ਦੌੜਦਾ ਸਾਹਮਣੇ ਆਹ ਦੇਖੀਏ ਨਜ਼ਾਰਾ। ਸਟਿੱਲ ਕੈਮਰੇ ਵਾਲਾ ਕਿੱਥੇ ਆ? ਇਹ ਢੈਬੀ ਦਾ ਟਰੈਕਟਰ ਆ, ਕਹਿੰਦੇ ਸਟਿੱਲ ਕੈਮਰੇ ਵਾਲਾ ਕਿੱਥੇ ਆ ਭਾਈ? ਆ ਜਾ ਆ ਜਾ, ਹੁਣ ਨਹੀਂ ਭੱਜਣ ਦਿੰਦਾ।
ਇਹ ਹਨੀ ਹੈ ਜੀ, ਹਨੀ ਝੰਡਿਆਲੇ ਵਾਲਾ।
ਹਨੀ ਆ, ਹਨੀ ਆ, ਹੁਣ ਨਹੀਂ ਭੱਜਣ ਦਿੰਦੇ। ਸਟਿੱਲ ਕੈਮਰੇ ਵਾਲਾ ਵੀਰੇ ਆ ਕੈਚ ਕਰੀ ਆ ਪਲਾ ਨੂੰ ਮਾੜਾ ਜਾ ਉੱਧਰ ਦੇਖ ਭਾਈ। ਇਹ ਹਨੀ ਆ ਮੁੰਡਾ, ਮੈਨੂੰ ਲੱਗਦਾ ਵੀ ਡਾਬਰ ਹਨੀ ਵਰਗਾ ਬਣਿਆ ਹੋਇਆ ਥੋੜਾ ਜਿਹਾ। ਵੀਰ ਦਾ ਧੰਨਵਾਦ ਆ। ਤੇ ਦੂਜੇ ਪਾਸੇ ਦੇਖੀਏ ਪੰਜਾਬ ਸਿੰਘ ਜੀ, ਤੇਜੀ ਪੰਗੂ ਜੀ।
ਹਾਂਜੀ ਬਾਈ ਹੈਪੀ ਅਕਾਲਗੜ੍ਹ ਦੇ ਨਾਲ ਗੋਪੀ ਅਕਾਲਗੜ੍ਹ ਦੇ ਨਾਲ ਭਰਾ ਸਾਡਾ ਲਾਡੀ ਅਕਾਲਗੜ੍ਹ।
ਲਓ ਸਾਹਮਣੇ ਦੇਖੀਏ ਮੇਰੇ ਮਿੱਤਰੋ, ਇਹ ਜ਼ਿਲ੍ਹਾ ਲੁਧਿਆਣੇ ਦਾ ਕਹਿੰਦੇ, ਜ਼ਿਲ੍ਹਾ ਲੁਧਿਆਣੇ ਦਾ ਮੇਰੇ ਮਿੱਤਰੋ, ਯੋਧਾ ਦੇ ਏਰੀਏ ਦਾ ਢੈਬੀ ਪਿੰਡ ਪ੍ਰਸਿੱਧ ਆ। ਢੈਬੀ ਵਾਲੇ ਧੀਰੀ ਦੀਆਂ ਗੱਲਾਂ ਕਹਿੰਦੇ ਕਬੱਡੀ ਦੇ ਖੇਤਰ ਦੇ ਵਿੱਚ। ਉਸੇ ਪਿੰਡ ਦਾ ਟਰੈਕਟਰ ਕਹਿੰਦੇ ਹਲਵਾਰਾ ਫੀਟ ਕਲੱਬ ਦੇ ਬੈਨਰ ਦੇ ਹੇਠਾਂ ਚ ਤੁਹਾਡੇ ਸਾਹਮਣੇ ਪ੍ਰੋਜੈਕਟਰ ਕਰ ਰਿਹਾ ਮੇਰੇ ਵੀਰੋ। ਲਓ ਕਹਿੰਦੇ ਬੱਲੇ ਬੱਲੇ ਹੁੰਦੀ ਹੋਈ।
ਲਓ ਸਾਹਮਣੇ ਆ ਗਿਆ ਮੇਰੇ ਮਿੱਤਰੋ, ਪਹਿਲਾ ਗੇੜਾ ਹਜੇ ਉਧਰ ਕਹਿੰਦੇ ਮੇਰੇ ਮਿੱਤਰੋ ਜਦੋਂ ਦਾ ਡਹਿਰ ਵਾਲੇ ਨੇ ਦੋ ਬਾਈ ਦਾ ਟਾਈਮ ਲਾਇਆ ਨਾ, ਦੋ ਬਾਰਾਂ ਦਾ ਟਾਈਮ ਲਾਇਆ, ਉਸ ਤੋਂ ਬਾਅਦ ਫਿਰ ਮੇਰੇ ਵੀਰੇ ਥੋੜੀ ਹਲਚਲ ਮਹਿਸੂਸ ਹੋਈ ਹੈ।
ਕਿਉਂ ਭੂਪੀ, ਲਾਡੂ ਬਾਬਾ ਯਾਦ ਆਉਣਾ ਨਾ ਜਦੋਂ ਆ ਗੇਰ ਜਿਹਾ ਲਾਉਣ ਹੋਣਾ ਪਹਿਲੀ ਵਾਰ ਮੁੰਡੇ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆ ਉਡਣਾ ਗੇਰ ਲਾਤਾ ਸੀ ਫੀਲਡ ਦੇ ਰਾਏਕੋਟ ਖੇਡ ਸਟੇਡੀਅਮ ਦੇ ਵਿੱਚ ਪਹਿਲਾ ਕਰ ਗਿਆ ਸੀਗਾ। ਪਰ ਦੂਜੇ ਪਾਸੇ ਇਸ ਵੇਲੇ ਕਹਿੰਦੇ ਪ੍ਰਦੀਪ ਅੰਕਲ ਜੀ ਦਾ ਝੰਡਾ ਹੋਇਆ ਪੱਠਾ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਕਮਾਲ ਕਰਦਾ ਜਾ ਰਿਹਾ। ਉਧਰ ਕਹਿੰਦੇ ਚੰਨੀ ਹਰੀਪੁਰੀਆ, ਨਾਲ ਨਰਾਇਣ ਹਰੀਪੁਰੀਆ, ਨਾਲ ਦੀਪਾ, ਨਾਲ ਕਹਿੰਦੇ ਜੈਜੀ ਕਕੋਟ ਵਰਗੇ ਸਾਰੇ ਭਰਾ ਜੁੜੇ ਹੋਏ ਨੇ, ਉਹਨਾਂ ਦਾ ਧੰਨਵਾਦ ਆ। ਆਹ ਦੇਖੋ ਟਰੈਕਟਰ ਦੌੜਦਾ ਹੀ ਆਉਂਦਾ।
ਆ ਆ ਗਿਆ
ਉਹ ਕੌਣ ਆ ਗਿਆ?
ਓ ਹਲਵਾਰੇ ਵਾਲਾ
ਭੁਪਿੰਦਰ ਸਿੰਘ ਭੂਪੀ ਆ ਗਿਆ।
ਭੂਪੀ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ
ਆਹ ਸਾਹਮਣੇ ਕਹਿੰਦੇ ਨੇੜੇ ਖਿੱਚ ਕੇ ਜਮਾਨਾ, ਖਿੱਚ ਕੇ ਜਮਾਨਾ। ਉਹ ਬੱਲੇ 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 ਬੱਲੇ
ਇਹ ਤਾਂ ਕਹੀ ਜਾਂਦਾ ਸਾਨੂੰ ਲਾ ਦੇ ਜਾਂਦੇ।
ਬੱਲੇ ਬੱਲੇ ਬੱਲੇ,
ਹੁੰਦੀ ਹੋਈ ਮਿੱਤਰੋ। ਇਹ ਆ ਮੁੰਡਾ ਹਲਵਾਰਾ ਫੀਡ ਕਲੱਬ ਦਾ ਭੂਪੀ ਮੇਰੇ ਵੀਰੋ।
ਏ ਏ ਅੱਪ
ਅੱਪ ਹੋ ਗਈ
ਅੱਪ ਅੱਪ,
ਆ ਆ ਕਾੜ ਕੱਢੀ ਆ ਮੁੰਡੇ ਨੇ, ਆ ਕਾੜ ਕੱਢੀ ਹੋਈ ਆ ਮੁੰਡੇ ਦੀ ਕਿ ਕੱਢਦਾ ਸਲੈਂਸ।
ਵਾਹ ਜੀ ਵਾਹ। ਟਾਈਮ ਲਾਇਆ ਉਸ ਤੋਂ ਬਾਅਦ ਫਿਰ ਮੇਰੇ ਵੀਰੇ ਥੋੜੀ ਹਲਚਲ ਮਹਿਸੂਸ ਹੋਈ ਹੈ।
ਕਿਉਂ ਭੂਪੀ, ਲਾਡੂ ਬਾਬਾ ਯਾਦ ਆਉਣਾ ਨਾ ਜਦੋਂ ਆ ਗੇਰ ਜਿਹਾ ਲਾਉਣ ਹੋਣਾ ਪਹਿਲੀ ਵਾਰ ਮੁੰਡੇ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆ ਉਡਣਾ ਗੇਰ ਲਾਤਾ ਸੀ ਫੀਲਡ ਦੇ ਰਾਏਕੋਟ ਖੇਡ ਸਟੇਡੀਅਮ ਦੇ ਵਿੱਚ ਪਹਿਲਾ ਕਰ ਗਿਆ ਸੀਗਾ। ਪਰ ਦੂਜੇ ਪਾਸੇ ਇਸ ਵੇਲੇ ਕਹਿੰਦੇ ਪ੍ਰਦੀਪ ਅੰਕਲ ਜੀ ਦਾ ਝੰਡਾ ਹੋਇਆ ਪੱਠਾ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਕਮਾਲ ਕਰਦਾ ਜਾ ਰਿਹਾ। ਉਧਰ ਕਹਿੰਦੇ ਚੰਨੀ ਹਰੀਪੁਰੀਆ, ਨਾਲ ਨਰਾਇਣ ਹਰੀ।